ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਰਲੀਮੈਂਟ ਦੀ ਇਲੈਕਸ਼ਨ ਜੋ 1 ਜੂਨ ਨੂੰ ਹੋਣ ਜਾ ਰਹੀ ਹੈ ਔਰ ਸਾਰੇ ਹਿੰਦੁਸਤਾਨ ਦੇ ਵਿੱਚ 4 ਜੂਨ ਨੂੰ ਉਹਦਾ ਰਿਜ਼ਲਟ ਆਉਣਾ। ਕੁਛ ਏਰੀਆ ਦੇ ਵਿੱਚ ਪੋਲਿੰਗ ਹੋ ਚੁੱਕੀ ਆ ਤੇ ਕੁਛ ਇੱਕ ਦੋ ਦਿਨ 'ਚ ਹੋਣ ਵਾਲੀ ਆ। ਸਾਡੇ ਪੰਜਾਬ ਦੀ ਜਿਹੜੀ ਵਾਰੀ ਸਭ ਤੋਂ ਐਂਡ ਵਿੱਚ ਆਉਣੀ ਆ। ਮੈਂ ਸਮਝਦਾ ਕਿ ਇਹ ਜਿਹੜੀ ਇਲੈਕਸ਼ਨ ਆ, ਇਹ ਇਲੈਕਸ਼ਨ ਇਸ ਵਾਰੀ ਨਵੇਂ ਸਮੀਕਰਨ ਜਿਹੜੇ ਲੈ ਕੇ ਆਈ ਹੈ। ਜਿਸ ਤਰੀਕੇ ਦੇ ਨਾਲ ਸਾਰੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ, ਸਾਰੀਆਂ ਦੇ ਕੈਂਡੀਡੇਟ ਆ ਰਹੇ ਆ, ਜਿਵੇਂ ਇੱਧਰ ਉੱਧਰ ਇੱਕ ਦੂਜੇ ਨੂੰ ਭੰਨ ਤੋੜ ਕਰਨ ਦੀ ਜਿਹੜੀ ਨੀਤੀ ਚੱਲ ਰਹੀ ਆ, ਇਹ ਸ਼ਾਇਦ ਅਸੀਂ ਸੁਣਦੇ ਹੁੰਦੇ ਸੀ ਕਿ ਆਇਆ ਰਾਮ ਗਿਆ ਰਾਮ। ਅਸੀਂ ਇਸ ਵਾਰੀ ਆਪਣੇ ਅੱਖੀਂ ਦੇਖਿਆ ਕਿ ਪਾਰਟੀਆਂ ਰਾਤੋਂ ਰਾਤ ਉਮੀਦਵਾਰ ਬਦਲ ਰਹੀਆਂ, ਟਿਕਟਾਂ ਲੈ ਕੇ ਉਮੀਦਵਾਰ ਜਿਹੜੇ ਆ ਦੂਜੇ ਪਾਸੇ ਫੇਰ ਜਾ ਰਹੇ ਆ। ਸੋ ਇਹਦੇ ਵਿੱਚ ਕੁਝ ਗੱਲਾਂ ਇਹੋ ਜਿਹੀਆਂ ਵਿਚਾਰਨ ਵਾਲੀਆਂ ਕਿ ਕਿਉਂ ਹੋ ਰਿਹਾ। ਸਭ ਤੋਂ ਪਹਿਲਾਂ ਮੈਂ ਪੰਜਾਬ ਦੀ ਜਦੋਂ ਗੱਲ ਕਰਦਾ, ਪੰਜਾਬ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਆ, ਇਹ ਸਰਕਾਰ ਬੇਸ਼ੱਕ 22 ਦੇ ਵਿੱਚ ਜਿੱਤ ਗਈ, 92 MLA ਵੀ ਬਣ ਗਏ, ਪਰ ਇਹਦਾ ਕੋਈ ਬਹੁਤਾ ਜਿਹੜਾ ਢਾਂਚਾ ਸੀ ਜਿਹਨੂੰ ਆਪਾਂ ਕਹਿੰਦੇ ਆ, ਉਹ ਨਹੀਂ ਬਣ ਸਕਿਆ। ਹੁਣ ਪਾਰਲੀਮੈਂਟ ਦੀ ਇਲੈਕਸ਼ਨ ਆ ਗਈ, 13 ਸੀਟਾਂ ਦੇ ਇਲੈਕਸ਼ਨ ਲੜਨੀ ਆ ਤੇ 13 ਉਮੀਦਵਾਰ ਨਹੀਂ ਕੋਲ ਸੀਗੇ ਉਸ ਕੈਲੀਬਰ ਦੇ। ਸੋ ਉਹਨਾਂ ਨੇ ਇੱਧਰ ਉੱਧਰ ਭੰਨ ਤੋੜ ਕਰਕੇ ਉਮੀਦਵਾਰ ਇੱਧਰੋਂ ਲਾਓ ਇੱਧਰੋਂ ਲਾਓ ਕਰਕੇ ਉਹਨਾਂ ਨੇ ਉਹ ਲਏ ਆ। ਇਹੀ ਹਾਲ ਜਿਹੜੀ ਭਾਰਤੀ ਜਨਤਾ ਪਾਰਟੀ ਆ, ਉਹ ਪਹਿਲਾਂ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਭਾਈਵਾਲੀ ਸੀ, 3 ਸੀਟਾਂ 'ਤੇ ਲੜਦੀ ਸੀ, ਬਾਕੀ 10 ਅਕਾਲੀ ਦਲ ਲੜਦਾ ਸੀ ਤੇ 3 ਉਮੀਦਵਾਰ ਉਹ ਲੱਭ ਲੈਂਦੀ ਸੀ। ਜਦੋਂ ਹੁਣ ਉਹਨੇ 13 ਉਮੀਦਵਾਰ ਖੜ੍ਹੇ ਕਰਨੇ ਸੀ ਤਾਂ ਉਹਨਾਂ ਨੂੰ ਵੀ ਵੱਡੀ ਦਿੱਕਤ ਆਈ ਆ। ਔਰ ਉਮੀਦਵਾਰ ਉਹਨਾਂ ਨੇ ਉਹ ਲਏ ਜਿਹੜੇ ਕਾਂਗਰਸ ਦੇ ਸਿਟਿੰਗ ਮੈਂਬਰ ਸੀ, ਮੈਂਬਰ ਪਾਰਲੀਮੈਂਟ ਸੀ, ਉਹਨਾਂ ਨੂੰ ਉਮੀਦਵਾਰ ਬਣਾ ਲਿਆ। ਔਰ ਆਮ ਆਦਮੀ ਪਾਰਟੀ ਨੇ ਨਾ ਉਮੀਦਵਾਰ ਲੱਭਣ ਕਰਕੇ 5 ਆਪਣੇ ਮੰਤਰੀ ਖੜ੍ਹੇ ਕਰਤੇ, 3 MLA ਖੜ੍ਹੇ ਕਰਤੇ। ਸੋ ਇਹ ਗੱਲਾਂ ਮੇਰਾ ਕਹਿਣ ਦਾ ਮਕਸਦ ਇਹ ਆ ਕਿ ਇਹ ਇਲੈਕਸ਼ਨ ਜਿਹੜੀ ਆ, ਇਸ ਇਲੈਕਸ਼ਨ ਨੇ ਸਾਰੀਆਂ ਪਾਰਟੀਆਂ ਨੂੰ ਬੜਾ ਚੱਕਰ ਦੇ ਵਿੱਚ ਪਾਇਆ। ਪਾਰਟੀਆਂ ਹਾਲੇ ਵੀ ਟਿਕਟਾਂ ਕਿਸੇ ਦੀ ਅਦਲੋ ਬਦਲੀ ਕਰਨੀਆਂ, ਕੋਈ ਰੁੱਸ ਰਿਹਾ। ਜਲੰਧਰ ਜ਼ਿਲ੍ਹੇ ਦੀ ਗੱਲ ਕਰੀਏ, ਕਾਂਗਰਸ ਉੱਥੇ ਖਾਲੀ ਹੋ ਗਈ, ਸਾਰੇ ਅਸਤੀਫੇ ਦੇ ਕੇ ਹੋਰ ਪਾਰਟੀਆਂ ਵਿੱਚ ਚਲੇ ਗਏ। ਸੋ ਸ਼੍ਰੋਮਣੀ ਅਕਾਲੀ ਦਲ ਇੱਕ ਪੰਜਾਬ ਦੀ ਪਾਰਟੀ ਆ, ਜਿਹੜੀ ਪਾਰਟੀ ਹਮੇਸ਼ਾ ਪੰਜਾਬ ਦੇ ਹਿੱਤਾਂ ਲਈ ਲੜੀ ਆ। ਔਰ ਜੇ ਸਾਡੀਆਂ ਸਰਕਾਰਾਂ ਵੀ ਬਣੀਆਂ ਤਾਂ ਅਸੀਂ ਪੰਜਾਬ ਦੀ ਬਿਹਤਰੀ ਵਾਸਤੇ ਵੱਡੇ ਪ੍ਰੋਗਰਾਮ ਉਲੀਕੇ। ਅੱਜ ਜੇ ਕੋਈ ਬੰਦਾ ਗੱਲ ਕਰ ਰਿਹਾ ਕਿ ਬਿਜਲੀ ਅਸੀਂ ਇਹ ਤਾਂ ਕਹਿੰਦੇ ਸੀ ਮੁਫਤ ਦਿੰਦੇ ਹਾਂ, ਪਰ ਮੁਫਤ ਦੇਣ ਵਾਲਾ ਬਣਾਇਆ ਕਿਹਨੇ? ਸ਼੍ਰੋਮਣੀ ਅਕਾਲੀ ਦਲ ਨੇ, ਜਿਹਨੇ ਥਰਮਲ ਪਲਾਂਟ ਲਾਏ, ਬਿਜਲੀ ਸਰਪਲਸ ਕੀਤੀ।
ਜੇ ਅੱਜ ਪੰਜਾਬ ਸਰਕਾਰ ਬਾਹਰੋਂ ਇੰਡਸਟਰੀ ਨੂੰ ਹਾਕਾਂ ਮਾਰਦੀ ਹੈ ਕਿ ਆਓ ਤੁਹਾਨੂੰ ਅਸੀਂ ਵਧੀਆ ਸੜਕਾਂ ਦੇਵਾਂਗੇ, ਸਾਡੇ ਕੋਲ ਏਅਰਪੋਰਟ ਹੈਗੇ ਆ, ਸਾਡੇ ਕੋਲ ਬਿਜਲੀ ਹੈਗੀ ਆ, ਉਹ ਚੀਜ਼ਾਂ ਉਹ ਕਿਹਨੇ ਲੈ ਕੇ ਆਂਦੀਆਂ? ਸ਼੍ਰੋਮਣੀ ਅਕਾਲੀ ਦਲ ਨੇ। ਇਹਨਾਂ ਸਰਕਾਰ ਨੇ ਤਾਂ ਕੁਛ ਨਹੀਂ ਕੀਤਾ, ਨਾ ਮੌਜੂਦਾ ਸਰਕਾਰ ਨੇ ਕੁਛ ਕੀਤਾ, ਨਾ ਜਿਹੜੀ ਇਹਨਾਂ ਦੀ ਪਹਿਲਾਂ 5 ਸਾਲ ਸਰਕਾਰ ਰਹੀ ਉਹਨੇ ਕੁਛ ਕੀਤਾ। ਸੋ ਇਸ ਕਰਕੇ ਸਾਨੂੰ ਇਸ ਚੀਜ਼ ਦਾ ਫਖਰ ਵੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੀ ਬਿਹਤਰੀ ਵਾਸਤੇ ਕੰਮ ਕੀਤੇ ਆ। ਅੱਜ ਵੀ ਜਿਹੜਾ ਸਾਡਾ ਏਜੰਡਾ ਆ, ਅਸੀਂ ਪੰਜਾਬ ਨੂੰ ਪਹਿਲਾਂ ਰੱਖ ਕੇ ਪੰਜਾਬ ਦੀ ਬਚਾਉਣ ਦੀ ਜਿਹੜੀ ਸਾਡੀ ਇੱਕ ਯਾਤਰਾ ਚੱਲ ਰਹੀ ਆ ਪੰਜਾਬ ਬਚਾਓ, ਉਹਦਾ ਮਕਸਦ ਇਹੀ ਹੈ ਕਿ ਪੰਜਾਬ ਅੱਜ ਸਾਰੇ ਪਾਸਿਆਂ ਤੋਂ ਘਿਰ ਰਿਹਾ। ਖਾਸ ਤੌਰ 'ਤੇ ਲਾਅ ਐਂਡ ਆਰਡਰ the position ਬਹੁਤ ਮਾੜੀ ਆ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੀ ਅੱਜ ਕੋਈ ਲਾਈਫ ਸਿਕਿਉਰ ਨਹੀਂ ਹੈਗੀ। ਬਿਜ਼ਨਸਮੈਨ ਡਰ ਰਿਹਾ, ਉਹਦੇ ਕੋਲੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ, ਦਿਨ ਦਿਹਾੜੇ ਜਿਹੜੇ ਆ ਉਹ ਮਰਡਰ ਹੋ ਰਹੇ ਆ, ਜੇਲ੍ਹਾਂ ਵਿੱਚ ਜਾਨਾਂ ਜਾ ਰਹੀਆਂ ਲੋਕਾਂ ਦੀਆਂ, ਔਰ ਡਿਵੈਲਪਮੈਂਟ ਜਿਹੜੀ ਆ ਉਹ ਬਿਲਕੁਲ ਰੁਕ ਗਈ ਆ ਪੰਜਾਬ ਦੇ ਵਿੱਚ। ਔਰ ਜਿਹੜੇ ਦੂਜੇ ਪਾਸੇ ਨਜ਼ਰ ਮਾਰਦੇ ਆ ਤੇ ਕਰਜ਼ਾ ਦਿਨ ਬ ਦਿਨ ਚੜ੍ਹ ਰਿਹਾ। 2 ਸਾਲਾਂ ਵਿੱਚ 80,000 ਕਰੋੜ ਰੁਪਈਆ ਇਹ ਸਰਕਾਰ ਨੇ ਕਰਜ਼ਾ ਤਾਂ ਲੈ ਲਿਆ, ਡਿਵੈਲਪਮੈਂਟ ਜਿਹੜੀ ਆ ਉਹਦੇ ਵਿੱਚ 1000 ਰੁਪਏ ਦੀ ਵੀ ਨਹੀਂ ਨਜ਼ਰ ਆ ਰਹੀ ਕਿਤੇ। ਸੋ ਪੰਜਾਬ ਜਿੱਥੇ ਲਾਅ ਐਂਡ ਆਰਡਰ ਦੇ ਵਿੱਚ ਨਿਘਾਰ 'ਚ ਆ ਗਿਆ, ਜਿੱਥੇ ਡਿਵੈਲਪਮੈਂਟ ਰੁਕ ਗਈ ਆ, ਉੱਥੇ ਇਕਨੋਮਿਕਲੀ ਪੰਜਾਬ ਜਿਹੜਾ ਆ ਉਹ ਬਹੁਤ ਪਿੱਛੇ ਚਲੇ ਗਿਆ। ਔਰ ਹਾਲਾਤ ਇਹ ਆ ਕਿ ਕਰਜ਼ਾ ਲੈ ਕੇ ਤਨਖਾਹਾਂ ਦਿੱਤੀਆਂ ਜਾ ਰਹੀਆਂ। ਮੁੱਖ ਮੰਤਰੀ ਕਹਿ ਰਹੇ ਆ ਖਜ਼ਾਨਾ ਸਾਡਾ ਭਰਿਆ ਆ, ਖਾਲੀ ਨਹੀਂ ਕਦੇ ਹੁੰਦਾ। ਖਜ਼ਾਨਾ ਭਰਿਆ ਆ, ਕਿਹਨਾਂ ਲਈ ਭਰਿਆ ਆ? ਕੇਜਰੀਵਾਲ ਲਈ, ਦਿੱਲੀ ਵਾਲਿਆਂ ਲਈ। ਇਹਦਾ ਸ਼ੁਕਰ ਆ ਕਿ ਜੇਲ੍ਹ ਵਿੱਚ ਚਲੇ ਗਿਆ, ਨਹੀਂ ਤਾਂ ਅੱਜ ਨੂੰ ਪਤਾ ਨਹੀਂ ਕਿੰਨੇ ਕਿਹੜੇ ਜਹਾਜ਼ ਦੇ ਲੱਗਣੇ ਸੀ। ਪਹਿਲਾਂ ਪੰਜਾਬ ਤੋਂ ਜਹਾਜ਼ ਦਿੱਲੀ ਉਹਨੂੰ ਲੈਣ ਜਾਂਦਾ, ਫਿਰ ਉਹਨੂੰ ਛੱਡਣ ਜਾਂਦਾ। ਸੋ ਇਸ ਕਰਕੇ 4 ਗੇੜੇ ਲੱਗਦੇ ਆ, ਲਗਭਗ 20 ਲੱਖ ਰੁਪਈਆ ਇੱਕ ਦਿਨ ਦਾ ਉਹ ਕੇਜਰੀਵਾਲ ਲਈ ਖਰਚ ਹੋ ਜਾਂਦਾ। ਇਵੇਂ ਜਿਹੜਾ ਮੀਡੀਆ ਸਾਰੇ ਦੇਸ਼ ਦਾ ਆ, ਉਹਦੇ ਲਈ ਜਿੰਨਾ ਵੀ ਚਾਹੇ ਕੋਈ ਪ੍ਰਿੰਟ ਮੀਡੀਆ ਆ ਚਾਹੇ ਦੂਜਾ ਆ, ਉਹ ਸਾਰਾ ਖਰਚਾ ਪੰਜਾਬ ਦੇ ਸਿਰ ਪੈ ਰਿਹਾ। ਪਾਰਟੀ ਨੂੰ ਫਿਰ ਜਿਹੜਾ ਉੱਨਤ ਕਰਨ ਵਾਸਤੇ ਸਾਰਾ ਖਰਚਾ ਪੰਜਾਬ 'ਚੋਂ ਜਾ ਰਿਹਾ, ਜਾਂ ਜਿਹੜੇ ਸ਼ਰਾਬ ਘੁਟਾਲੇ ਆ ਉਹਨਾਂ ਵਿੱਚੋਂ ਜਾ ਰਿਹਾ। ਸੋ ਮੈਂ ਸਮਝਦਾ ਕਿ ਪੰਜਾਬ ਆਰਥਿਕ ਤੌਰ 'ਤੇ ਬੜਾ ਮੰਦਹਾਲੀ ਵੱਲ ਜਾ ਰਿਹਾ। ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹਾਂ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਨੂੰ ਬਚਾਉਣਾ, ਪੰਜਾਬ ਸਾਡਾ ਆ, ਅਸੀਂ ਇੱਥੋਂ ਦੇ, ਸਾਡੀ ਲੋਕਲ ਪਾਰਟੀ ਆ, ਪੰਜਾਬੀਆਂ ਦਾ ਆ। ਇਹ ਦਿੱਲੀ ਵਾਲੀਆਂ ਜਿਹੜੀਆਂ ਸਰਕਾਰਾਂ ਆ ਇਹ ਪੰਜਾਬ ਨੂੰ ਲੁੱਟ ਰਹੀਆਂ, ਇਹਨੂੰ ਲੁੱਟਣ ਤੋਂ ਬਚਾਉਣਾ ਆ। ਸੋ ਇਹੀ ਸਾਡੇ ਅੱਜ ਇਲੈਕਸ਼ਨਾਂ ਦਾ ਅਸੀਂ ਏਜੰਡਾ ਲੈ ਕੇ ਚੱਲੇ ਹਾਂ। ਉਹ ਮੈਨੂੰ ਖੁਸ਼ੀ ਆ ਕਿ ਸ਼੍ਰੋਮਣੀ ਅਕਾਲੀ ਦਲ ਇਹਦੇ ਵਿੱਚ ਕਾਮਯਾਬ ਹੋ ਰਿਹਾ। ਸਾਰੇ ਸਾਡੇ ਕੈਂਡੀਡੇਟ ਬਹੁਤ ਲਗਭਗ ਸਾਰੇ ਇੱਕ ਨੂੰ ਛੱਡ ਕੇ ਅਸੀਂ ਸਾਰੇ ਆਪਣੀ ਪਾਰਟੀ ਦੇ ਸੀਨੀਅਰ ਲੀਡਰ ਜਿਹੜੇ ਆ ਉਹ ਸਾਡੇ ਚੋਣ ਮੈਦਾਨ ਦੇ ਵਿੱਚ ਆ ਅਤੇ ਔਰ ਵਧੀਆ ਹੁੰਗਾਰਾ ਮਿਲ ਰਿਹਾ। ਅੱਜ ਹਰ ਸੀਟ ਦੇ ਉੱਪਰ ਅਕਾਲੀ ਦਲ ਜਿਹੜਾ ਆਪਣੀ ਉਹ ਵਿਰੋਧੀਆਂ ਨੂੰ ਟੱਕਰ ਦੇ ਰਿਹਾ, ਅਗਾਂਹ ਚੱਲ ਰਿਹਾ। ਇਹਨਾਂ ਦੇ ਤਾਂ ਜਿੱਥੇ ਜਾਂਦੇ ਆ ਦਿੱਲੀ ਵਾਲੀ ਸਰਕਾਰ ਆ ਬੀਜੇਪੀ, ਲੋਕ ਵੜਨ ਨਹੀਂ ਦਿੰਦੇ ਪਿੰਡਾਂ ਦੇ ਵਿੱਚ, ਕਾਲੇ ਝੰਡੇ ਦਿਖਾਲਦੇ ਆ, ਕੋਈ ਨੱਠ ਕੇ ਜਾਨ ਬਚਾਉਂਦਾ, ਕੁਛ ਕਰਦਾ। ਸੋ ਇਸ ਕਰਕੇ ਅੱਜ ਰਾਜਾ ਵੜਿੰਗ ਦੀ ਲੁਧਿਆਣੇ ਵਿੱਚ ਜੋ ਦੁਰਦਸ਼ਾ ਕੀਤੀ ਆ ਪਾਰਟੀ ਕਾਂਗਰਸ ਦੇ ਪ੍ਰਧਾਨ ਦੀ, ਉਹ ਇਹ ਹਾਲਾਤ ਜਿਹੜੇ ਦੱਸਦੇ ਆ ਕਿ ਲੋਕ ਇਹਨਾਂ ਤੋਂ ਔਖੇ ਆ। ਲੋਕ ਇਹਨਾਂ ਨੂੰ ਵੋਟ ਤਾਂ ਹਾਲੇ ਬਾਅਦ ਚ ਪਾਉਣੀ ਆ, ਹੁਣ ਇਹਨਾਂ ਨੂੰ ਔਖੇ ਆ, ਇਹਨਾਂ ਨੂੰ ਆਪਣੇ ਹਲਕਿਆਂ 'ਚ ਨਹੀਂ ਵੜਨ ਦੇ ਰਹੇ, ਇਹਨਾਂ ਦੀ ਵਿਰੋਧਤਾ ਹੋ ਰਹੀ ਹੈ, ਕਾਲੇ ਝੰਡੇ ਦਿਖਾ ਰਹੇ ਆ। ਸੋ ਇਹ ਸਾਰਾ ਕੁਝ ਰਲ ਮਿਲਾ ਕੇ ਮੈਂ ਗੱਲ ਕਹਿਣੀ ਚਾਹੁੰਦਾ ਕਿ ਵੋਟਾਂ ਤਾਂ ਪੈਣੀਆਂ ਹੀ ਆ, ਪਰ ਇਸ ਵਾਰ ਰਿਜ਼ਲਟ ਬਹੁਤ ਵਧੀਆ ਆਉਣਗੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਔਰ ਸਾਡੇ ਨੁਮਾਇੰਦੇ ਜਿੱਤਣਗੇ ਵੀ, ਔਰ ਆਉਣ ਵਾਲੀ ਜਿਹੜੀ ਸਾਡੀ 27 ਦੀ ਅਸੈਂਬਲੀ ਆ ਉਹਦਾ ਮੁੱਢ ਇਹ ਬੰਨਣਗੇ। ਇਹ ਸਾਡੇ ਹਾਲਾਤ ਅੱਜ ਸਾਨੂੰ ਦੱਸ ਰਹੇ।
ਤੇ ਸਰ, ਕਿਸਾਨ ਅੰਦੋਲਨ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕਿਸਾਨ ਅੰਦੋਲਨ ਜਿਹੜਾ ਉਹ ਕਾਫੀ ਲੰਬਾ ਸਮਾਂ ਪਹਿਲਾਂ ਚੱਲਿਆ ਸੀ। ਜਿਹੜੇ ਤਿੰਨ ਕਾਨੂੰਨ ਸੈਂਟਰ ਗੌਰਮੈਂਟ ਨੇ ਬਣਾਏ, ਉਹ ਕਿਸਾਨ ਇਹ ਸਮਝਦਾ ਕਿ ਸਾਡੇ ਜਿਹੜੇ ਕਿਸਾਨ ਮਾਰੂ ਉਹ ਕਾਨੂੰਨ ਆ, ਔਰ ਉਹ ਸਾਬਤ ਵੀ ਹੋ ਰਹੇ ਆ। ਸੋ ਲੰਬੇ ਸੰਘਰਸ਼ ਤੋਂ ਬਾਅਦ 700 ਤੋਂ ਵੱਧ ਲੋਕਾਂ ਨੇ ਆਪਣੀ ਜਾਨਾਂ ਦਿੱਤੀਆਂ। ਸਰਕਾਰ ਨੇ ਐਗਰੀ ਹੋ ਗਈ ਸਰਕਾਰ ਕਿ ਅਸੀਂ ਨਹੀਂ ਲਾਗੂ ਕਰਾਂਗੇ, ਅਸੀਂ ਹੋਰ ਵੀ ਜਿਹੜਾ ਆ ਪੰਜਾਬ ਦਾ ਨੁਕਸਾਨ ਹੋਣ ਤੋਂ ਬਚਾਵਾਂਗੇ, ਪਰ ਉਹ ਨਹੀਂ ਹੋ ਸਕਿਆ। ਇਸੇ ਕਰਕੇ ਥੋੜ੍ਹਾ ਟਾਈਮ ਪਹਿਲਾਂ ਕਿਸਾਨਾਂ ਨੂੰ ਮੁੜ ਕੇ ਫੇਰ ਮੋਰਚਾ ਆਪਣਾ ਲਾਉਣਾ ਪਿਆ। ਜਾਣਾ ਤਾਂ ਦਿੱਲੀ ਸੀ, ਉਹਨੇ ਦਿੱਲੀ ਪ੍ਰੋਟੈਸਟ ਕਰਨਾ ਸੀ, ਪਰ ਹਿੰਦੁਸਤਾਨ ਦੀ ਸਰਕਾਰ ਨੇ ਆਪਣੀ ਖੱਟੜ ਸਰਕਾਰ ਨੂੰ ਆਰਡਰ ਕਰਕੇ ਉਹਨਾਂ ਨੂੰ ਸ਼ੰਭੂ ਬਾਰਡਰ 'ਤੇ ਰੋਕਿਆ। ਜਿਸ ਤਰੀਕੇ ਨਾਲ ਉੱਥੇ ਬੈਰੀਕੇਡ ਕੀਤੀ ਗਈ, ਜਿੱਦਾਂ ਨੇ ਕਿੱਲਾਂ ਲਾ ਕੇ, ਦੀਵਾਰਾਂ ਲਾ ਕੇ, ਉੱਥੇ ਕੰਕਰੀਟ ਦੀਆਂ ਔਰ ਫੋਰਸਾਂ ਲਾ ਕੇ ਪੰਜਾਬ ਦੀ ਬਾਰਡਰ ਦੇ ਅੰਦਰ ਆ ਕੇ ਸਾਡੇ ਲੋਕਾਂ 'ਤੇ ਉਹਨਾਂ ਨੇ ਪਾਣੀ ਦੀਆਂ ਬੁਛਾਰਾਂ, ਉੱਥੇ ਜਿਹੜੇ ਆ ਅੱਥਰੂ ਗੈਸ ਔਰ ਰਬੜ ਦੀਆਂ ਗੋਲੀਆਂ, ਇਸ ਤੱਕ ਕਿ ਗੋਲੀਆਂ ਵੀ ਚੱਲੀਆਂ। ਸਾਡਾ ਇੱਕ ਨੌਜਵਾਨ ਉੱਥੇ ਜਿਹੜਾ ਉਹਦੀ ਜਾਨ ਵੀ ਗਈ ਆ, ਕਈਆਂ ਦੀਆਂ ਅੱਖਾਂ ਚਲੀਆਂ ਗਈਆਂ, ਕਈ ਉੱਦਾਂ ਕੁੱਟਮਾਰ ਕਈਆਂ ਦੀ ਹੋਈ ਆ। ਉਹ ਸਾਰਾ ਹੀ ਮੈਂ ਸਮਝਦਾ ਕਿ ਕਿਸਾਨਾਂ ਦੇ ਨਾਲ ਜਿਹੜਾ ਇਹ ਸਰਕਾਰਾਂ ਧੱਕਾ ਕਰ ਰਹੀਆਂ। ਕਿਸਾਨ ਸਾਡੇ ਪੰਜਾਬ ਦੀ ਖਾਸ ਤੌਰ 'ਤੇ ਰੀੜ੍ਹ ਦੀ ਹੱਡੀ ਆ। ਇਹ ਕਿਸਾਨ ਜਿਹੜਾ ਆ ਜਿੱਥੇ ਸਾਰੇ ਦੇਸ਼ ਨੂੰ ਅਨਾਜ ਦਿੰਦਾ, 60% ਅਸੀਂ ਹਿੰਦੁਸਤਾਨ ਦੇ ਪੂਲ ਦੇ ਵਿੱਚ ਜਿਹੜਾ ਉਹ ਅਨਾਜ ਪਾਉਂਦੇ ਆ, ਉੱਥੇ ਪੰਜਾਬ ਦੀ ਇਕੋਨਮੀ 'ਚ ਵੱਡਾ ਹਿੱਸਾ ਆ। ਤੁਸੀਂ ਸਾਰੇ ਅੰਕੜੇ ਤੁਹਾਡੇ ਕੋਲ ਹੋਣੇ ਆ ਕਿ 70,000 ਕਰੋੜ ਰੁਪਈਆ ਸਾਲ ਦਾ ਦੋਨੋਂ ਫਸਲਾਂ ਦਾ ਜਿਹੜਾ ਆ ਉਹ ਆਉਂਦਾ, ਜਿਹੜੀ ਫਸਲ ਵਿਕਦੀ ਆ ਉਹ ਸਾਰਾ ਪੰਜਾਬ ਦੇ ਵਿੱਚ ਆਉਂਦਾ। ਪੰਜਾਬ ਦੀ ਇਕੋਨਮੀ ਉੱਥੋਂ ਸ਼ੁਰੂ ਹੁੰਦੀ ਆ, ਦੁਕਾਨਦਾਰ ਨੂੰ ਵੀ ਉੱਥੋਂ ਜਾਂਦਾ, ਹੋਰ ਬੰਦਿਆਂ ਨੂੰ ਵੀ ਉੱਥੋਂ ਜਾਂਦਾ। ਸੋ ਇਸ ਕਰਕੇ ਇਹ ਸਾਰਾ ਕੁਝ ਪੰਜਾਬ ਦਾ ਕਿਸਾਨ ਹੀ ਕਰਦਾ। ਜੇ ਪੰਜਾਬ ਦਾ ਕਿਸਾਨ ਜਿਹੜਾ ਉਹਦੇ ਨਾਲ ਧੱਕਾ ਹੋਊਗਾ, ਉਹਦੀ ਹਾਲਤ ਮਾੜੀ ਹੋਊਗੀ, ਤਾਂ ਪੰਜਾਬ ਦੀ ਹਾਲਤ ਆਟੋਮੈਟਿਕਲੀ ਉਹ ਮਾੜੀ ਹੋਣੀ ਆ। ਸੋ ਮੈਂ ਇਹਨਾਂ ਸਾਰੀਆਂ ਸਰਕਾਰਾਂ ਨੂੰ, ਸਾਰੀਆਂ ਸਿਆਸੀ ਪਾਰਟੀਆਂ ਨੂੰ ਇਹ ਬੇਨਤੀ ਵੀ ਕਰਨੀ ਚਾਹੁੰਦਾ ਕਿ ਵੱਡੀ ਪਾਪੂਲੇਸ਼ਨ ਵਾਲਾ ਸਾਡਾ ਦੇਸ਼ ਵਾ, ਕੋਈ 150 ਕਰੋੜ ਦੀ ਆਬਾਦੀ ਦੱਸ ਰਿਹਾ, 140 ਦੱਸ ਰਿਹਾ। ਜੇ ਸਾਡਾ ਦੇਸ਼, ਸਾਡਾ ਕਿਸਾਨ ਅਨਾਜ ਤੋਂ ਮੂੰਹ ਮੋੜ ਗਿਆ ਤੇ ਫਿਰ ਭੁੱਖਮਰੀ ਦਾ ਸ਼ਿਕਾਰ ਹਿੰਦੁਸਤਾਨ ਤੋਂ ਫਿਰ ਸਾਂਭਿਆ ਨਹੀਂ ਜਾਣਾ, ਕਿਉਂਕਿ ਬਾਹਰਲੇ ਕੰਟਰੀਆਂ ਦੇ ਅੱਗੇ ਅਨਾਜ ਤੋਂ ਉਹਨਾਂ ਦੀ ਹੈਗੀ ਹਾਲਤ ਮਾੜੀ ਆ। ਸੋ ਸਾਡੇ ਕੋਲ ਤਾਂ ਇੱਕੋ ਸਾਧਨ ਆ, ਜੇ ਅਸੀਂ ਤੇਲ ਵੀ ਬਾਹਰੋਂ ਮੰਗਵਾਉਂਦੇ ਹਾਂ, ਅਸੀਂ ਉੱਥੇ ਨੂੰ ਅਨਾਜ ਕਣਕ ਭੇਜਦੇ ਹਾਂ। ਜੇ ਸਾਡੇ ਕੋਲ ਨਹੀਂ ਕਣਕ ਹੋਊਗੀ, ਆਪਾਂ ਤੇਲ ਕਿੱਦਾਂ ਲਿਆਵਾਂਗੇ? ਸੋ ਬੜਾ ਕੁਝ ਜੁੜਿਆ ਆ ਕਿਸਾਨੀ ਦੇ ਨਾਲ। ਸੋ ਕਿਸਾਨਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ।
ਤੇ ਸਰ, ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਉਹ ਤੇ ਜਿਹੜਾ ਕਾਨੂੰਨ ਆ, ਕੋਰਟਾਂ ਆ, ਉਹ ਸਾਰਿਆਂ ਲਈ ਬਰਾਬਰ ਹੁੰਦੀਆਂ, ਪਰ ਜਿਹੜੇ ਸਿੰਘਾਂ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਉਹ ਲੋਕ ਆ ਜਿਹੜੇ ਹਾਲਾਤਾਂ ਨੂੰ ਦੇਖ ਕੇ ਉਸ ਵੇਲੇ ਭਾਵੁਕ ਹੋ ਕੇ ਉਹਨਾਂ ਨੇ ਕੋਈ ਸਟੈਪ ਲਏ, ਕੋਰਟਾਂ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ। ਅੱਜ ਉਹ ਬੰਦੇ ਆਪਣੀਆਂ ਸਜ਼ਾਵਾਂ ਪੂਰੀਆਂ ਕਰਕੇ ਦੁੱਗਣਾ ਦੁੱਗਣਾ ਸਮਾਂ ਉਹਨਾਂ ਨੇ ਬਿਤਾ ਲਿਆ ਜੇਲ੍ਹਾਂ ਦੇ ਵਿੱਚ। ਉਹਨਾਂ ਨੂੰ ਨਾ ਤੇ ਪੈਰੋਲ ਮਿਲ ਰਹੀ ਆ, ਨਾ ਹੀ ਉਹਨਾਂ ਦੀ ਜਿਹੜੀ ਆ ਉਹਨਾਂ ਦੀ ਰਿਹਾਈ ਹੋ ਰਹੀ ਆ। ਉਹਦੇ ਵਾਸਤੇ ਅਸੀਂ ਮੰਗ ਕਰਦੇ ਹਾਂ ਔਰ ਸਾਨੂੰ ਆਸ ਬੱਝੀ ਸੀ ਜਿਸ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ 550 ਸਾਲਾ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਤੇ ਸੁਲਤਾਨਪੁਰ ਲੋਧੀ ਆਏ ਸੀ, ਉੱਥੇ ਉਹਨਾਂ ਨੇ ਐਲਾਨ ਵੀ ਕੀਤਾ ਔਰ ਜਾ ਕੇ ਨੋਟੀਫਿਕੇਸ਼ਨ ਵੀ ਕੀਤੀ ਕਿ ਅਸੀਂ ਇਹਨਾਂ ਨੂੰ ਰਿਹਾ ਕਰਾਂਗੇ। ਪਰ ਤੁਸੀਂ ਦੇਖ ਲਓ, ਕਦੀ ਕੋ ਸਾਡੇ ਪੰਜਾਬ ਦੇ ਜਿਹੜੇ ਅੱਜ ਬਿੱਟੂ ਵਰਗੇ ਪੰਜਾਬੀਆਂ ਸਿੱਖਾਂ ਕੋਲ ਵੋਟਾਂ ਮੰਗਦੇ ਆ, ਇਹ ਉਹਦੇ ਵਿੱਚ ਮੂਹਰੇ ਜਾ ਕੇ ਅੜਿੱਕਾ ਬਣੇ ਔਰ ਪ੍ਰਧਾਨ ਮੰਤਰੀ ਨੂੰ ਉਹਨਾਂ ਦੇ ਬਾਕੀ ਸਾਥੀਆਂ ਨੇ ਚੱਲਣ ਨਹੀਂ ਦਿੱਤਾ, ਕਿਉਂਕਿ ਉਹਨਾਂ ਦਾ ਨਿਸ਼ਾਨਾ ਇਹ ਸੀ ਵੀ ਜੇ ਅਸੀਂ ਛੱਡਾਂਗੇ ਕਿਤੇ ਸਾਡੇ ਕੋਈ ਹਿੰਦੂ ਵੋਟ ਉਹਨਾਂ ਨਾਰਾਜ਼ ਹੋ ਜਾਵੇ। ਅੱਜ ਹਿੰਦੂ ਵੀ ਇਹ ਗੱਲ ਸਮਝਦੇ ਆ ਕਿ ਇਹ ਬੰਦੀ ਸਿੰਘ ਜਿਹੜੇ ਨਾਲ ਧੱਕਾ ਹੋ ਰਿਹਾ। ਮੈਨੂੰ ਬਹੁਤ ਸਾਰੇ ਸਾਡੇ ਜਿਹੜੇ ਹਿੰਦੂ ਭਰਾਵਾਂ ਨਾਲ ਮਿਲਣ ਦਾ ਮੌਕਾ ਮਿਲਦਾ, ਉਹ ਬੰਦੇ ਵੀ ਇਹ ਗੱਲ ਮਹਿਸੂਸ ਕਰਦੇ ਆ ਕਿ ਕਾਨੂੰਨ ਤਾਂ ਬਰਾਬਰ ਹੋਣਾ ਚਾਹੀਦਾ। ਜੇ ਜਿਹੜੇ ਆ ਉਹ ਰਾਜੀਵ ਗਾਂਧੀ ਦੇ ਕਾਤਲ ਛੁੱਟ ਸਕਦੇ ਆ, ਜਾਂ ਜਿਹੜੇ ਗੁਜਰਾਤ ਦੇ ਜਿਹੜੇ ਸੀਗੇ ਕਰਨ ਵਾਲੇ ਉੱਥੇ ਜਿਹੜੇ ਬਲਾਤਕਾਰ ਕੀਤੇ, ਮਰਡਰ ਕੀਤੇ, ਉਹ ਛੁੱਟ ਸਕਦੇ ਆ, ਤੇ ਇਹ ਬੰਦੇ ਜਿਹੜੇ ਆ, ਜਿਹੜੇ ਇਹਨਾਂ ਦੀ ਸਜ਼ਾ ਪੂਰੀ ਹੋ ਗਈ, ਕਿਉਂ ਨਹੀਂ ਛੁੱਟ ਸਕਦੇ? ਕਾਨੂੰਨ ਤਾਂ ਦੇਸ਼ ਦਾ ਇੱਕੋ ਆ ਨਾ। ਜਾਂ ਤਾਂ ਇਹ ਸੈਂਟਰ ਸਰਕਾਰ ਕਹੇ ਵੀ ਕਾਨੂੰਨ ਇੱਕ ਨਹੀਂ। ਜਦੋਂ ਅਸੀਂ ਕਹਿੰਦੇ ਆ ਸਾਡੇ ਲਈ ਕਾਨੂੰਨ ਇੱਕ ਨਹੀਂ, ਕਹਿੰਦੇ ਤੁਸੀਂ ਤਾਂ ਅੱਤਵਾਦੀ ਆ, ਤੁਸੀਂ ਤਾਂ ਵੱਖਵਾਦੀ, ਤੁਸੀਂ ਤਾਂ ਗੱਲਾਂ ਗਲਤ ਕਰਦੇ ਆ। ਸੋ ਇਸ ਕਰਕੇ ਇਹ ਸਾਰਾ ਮਸਲਾ ਜਿਹੜਾ ਆ, ਇਹ ਮੈਂ ਸਮਝਦਾ ਕਿ ਚੰਗਾ ਨਹੀਂ ਹੋ ਰਿਹਾ। ਕਿਸੇ ਕੋਰਟ ਨੇ ਫੈਸਲਾ ਕਰਤਾ, ਕਿਸੇ ਨੂੰ ਉਮਰ ਕੈਦ ਦੇ ਦਿੱਤੀ। ਉਮਰ ਕੈਦ ਜਿਹੜੀ ਆ ਉਹ ਮੈਂ ਸਮਝਦਾ ਦੋ ਤਰ੍ਹਾਂ ਦੀ ਹੁੰਦੀ ਆ। ਇੱਕ ਜਿਹਦੇ ਵਿੱਚ ਤੁਸੀਂ 20 ਸਾਲ ਦੀ ਹੁੰਦੀ ਆ, 14 ਸਾਲ ਕੱਟਣੀ ਹੁੰਦੀ ਆ। ਇੱਕ ਹੁੰਦੀ ਆ ਟਿਲ ਡੈਥ। ਉਹ ਜਾਂ ਤਾਂ ਕਲੀਅਰ ਕਰਨ ਉਸ ਗੱਲ ਨੂੰ, ਇਹਦੇ ਜਿੰਨੀ ਤੇ ਮਿਲੀ ਸੀ ਉਹ ਨਹੀਂ ਕੱਟ ਲਈ, ਫਿਰ ਰਿਹਾਈ ਕਿਉਂ ਨਾ ਹੋਵੇ ਉਹਨਾਂ ਦੀ? ਸੋ ਇਸ ਕਰਕੇ ਬੰਦੀ ਸਿੰਘਾਂ ਦੇ ਨਾਲ ਧੱਕਾ ਹੋ ਰਿਹਾ।
ਹਾਂਜੀ, ਤੇ ਸਰ, ਜਿਹੜੀਆਂ ਸਾਡੇ ਦੇਸ਼ ਦੀਆਂ ਮਹਿਲਾਵਾਂ ਹੈ, ਖਾਸ ਕਰ ਛੋਟੀ ਬੱਚੀਆਂ, ਜਿਹੜੀ ਉਹਨਾਂ ਨਾਲ ਕ੍ਰਾਈਮ ਹੋ ਰਿਹਾ ਹੈ, ਤੁਹਾਨੂੰ ਪਤਾ ਹੀ ਹੈ ਦਿਨ ਬ ਦਿਨ ਬੜ੍ਹੀ ਜਾ ਰਿਹਾ ਹੈ, ਉਹਨਾਂ ਲਈ ਤੁਸੀਂ ਕੀ ਕਰੋਗੇ?
ਦੇਖੋ, ਇਹ ਬੜਾ ਨਾਜ਼ੁਕ ਮੁੱਦਾ ਹੈ। ਅਸੀਂ ਸਾਰੇ ਸਮਝਦੇ ਹਾਂ ਕਿ ਸਾਰਿਆਂ ਦੇ ਧੀਆਂ ਭੈਣਾਂ ਸਾਂਝੀਆਂ। ਸਾਡੇ ਦੇਸ਼ ਦੇ ਵਿੱਚ ਜਿੱਥੇ ਕਾਨੂੰਨ ਤਾਂ ਬਾਅਦ ਵਿੱਚ ਗੱਲ ਹੋਈ ਆ, ਸਾਡੇ ਬਾਬੇ ਨਾਨਕ ਨੇ ਗੱਲ ਆਖੀ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਅਸੀਂ ਖਾਸ ਤੌਰ 'ਤੇ ਸਾਰੇ ਉਸ ਗੱਲ ਦੇ ਉੱਪਰ ਪਹਿਰਾ ਦੇਣ ਵਾਲੇ ਲੋਕ ਹਾਂ ਔਰ ਕਿਸੇ ਦੀ ਵੀ ਧੀ, ਭੈਣ, ਬੇਟੀ, ਬਹੂ, ਔਰਤ ਹੋਵੇ, ਕਿਸੇ ਨਾਲ ਵੀ ਜਿਹੜਾ ਜੁਰਮ ਆ ਉਹ ਨਹੀਂ ਹੋਣਾ ਚਾਹੀਦਾ। ਅੱਜ ਕੀ ਕਾਰਨ ਆ ਕਿ ਇਹੋ ਜਿਹੀ ਜ਼ਿਆਦਾ ਗੱਲ ਜਿਹੜੀ ਉਹ ਵਧੀ ਆ? ਉਹਦੇ ਵਿੱਚ ਚਾਹੇ ਲੋਕ ਨਸ਼ੇੜੀ ਹੋਣ, ਚਾਹੇ ਲੋਕ ਮਾਇਆਧਾਰੀ ਹੋਣ, ਚਾਹੇ ਲੋਕਾਂ ਦਾ ਜਿਹੜਾ ਜਨੂੰਨ ਕੋਈ ਹੋਰ ਕਿਸੇ ਗੱਲ ਦਾ ਹੋਵੇ, ਉਹ ਜਿੱਥੇ ਉਹ ਕੰਮ ਕਰ ਰਿਹਾ ਉੱਥੇ ਇੱਕ ਗੱਲ ਮੈਂ ਮਾਫ ਕਰਨਾ, ਮੈਂ ਪਹਿਲਾਂ ਮਾਫੀ ਮੰਗ ਲੈਂਦਾ ਆਪਣੀਆਂ ਸਾਰੀਆਂ ਮਾਤਾਵਾਂ, ਧੀਆਂ, ਭੈਣਾਂ ਤੋਂ। ਅੱਜ ਇਸ ਚੀਜ਼ ਦੀ ਵੀ ਲੋੜ ਆ ਕਿ ਜਿਹੜੀ ਸਾਡੀ ਔਰਤ ਆ ਉਹਨੂੰ ਵੀ ਥੋੜ੍ਹਾ ਬਹੁਤ ਜਿਹੜੀ ਸਾਡੀ ਪਹਿਲਾਂ ਪ੍ਰਥਾ ਹੁੰਦੀਆਂ ਸੀ ਉਹਦੇ ਮੁਤਾਬਕ ਚੱਲਣ ਦੀ ਲੋੜ ਆ। ਉਹ ਵੀ ਆਪਣਾ ਜਿਹੜਾ ਆ ਨਗੇਜ ਨੂੰ ਸਾਂਭ ਕੇ ਰੱਖੇ ਆਪਣੇ ਨੂੰ, ਉਹ ਇਹੋ ਜਿਹੇ ਆਪਣੇ ਆਪ ਨੂੰ ਇੱਕ ਮਤਲਬ ਪੇਸ਼ ਨਾ ਕਰੇ ਕਿ ਜਿਹਦੇ ਇਸ ਕਰਕੇ ਉਹ ਸਾਰੀਆਂ ਗੱਲਾਂ ਦੇ ਉੱਪਰ ਸਰਕਾਰਾਂ ਨੂੰ ਜਿੱਥੇ ਉਹਨਾਂ ਦਾ ਰੋਲ ਬਣਦਾ, ਉੱਥੇ ਅਸੀਂ ਜਿਹੜੇ ਸਮਾਜ ਦੇ ਲੋਕ ਵਾਂ ਸਾਡਾ ਵੀ ਇਹ ਫਰਜ਼ ਬਣਦਾ ਕਿ ਅਸੀਂ ਉਹਦੇ ਵਿੱਚ ਜਿੱਥੇ ਵੀ ਕੋਈ ਇੱਦਾਂ ਦੀ ਗੱਲ ਆਉਂਦੀ ਆ ਉਹਨਾਂ ਦੇ ਨਾਲ ਖੜ੍ਹੇ ਖੜ੍ਹੇ ਹੋ ਜੇ ਔਰ ਇਸ ਕ੍ਰਾਈਮ ਨੂੰ ਜਿਹੜਾ ਵੱਧ ਰਿਹਾ ਇਹਨੂੰ ਰੋਕੀਏ।
ਤੇ ਸਰ, ਜਿਹੜੀ ਯੁਵਾ ਪੀੜ੍ਹੀ ਹੈ ਉਹ ਨਸ਼ਿਆਂ ਦੇ ਔਰ ਵੱਲ ਵੱਧ ਰਹੀ ਹੈ ਤੇ ਬਾਹਰਲੇ ਦੇਸ਼ ਨੂੰ ਤੁਰੀਆਂ ਪਈਆਂ ਹੈ, ਉਹਨਾਂ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇੱਥੇ ਇੱਕ ਹੋਰ ਗੱਲ ਕਹਿਣੀ ਚਾਹੁੰਦਾ। ਇੱਕ ਵਾਰੀ ਗੁਰੂ ਨਾਨਕ ਦੇਵ ਜੀ ਤਾਂ ਮਰਦਾਨਾ ਜੀ ਕਿਤੇ ਗਏ, ਕਿਸੇ ਪਿੰਡ ਦੇ ਵਿੱਚ ਗਏ ਤਾਂ ਲੋਕਾਂ ਨੇ ਉਹਨਾਂ ਨੂੰ ਕਈ ਤਰ੍ਹਾਂ ਸਵਾਲ ਪੁੱਛੇ, ਉਹਨਾਂ ਦੇ ਕਈ ਅਪਸ਼ਬਦ ਵੀ ਬੋਲੇ ਅਤੇ ਬਾਬੇ ਨਾਨਕ ਨੇ ਕਿਹਾ ਵੀ ਤੁਸੀਂ ਵਸਦੇ ਰਹੋ। ਫਿਰ ਕਿਤੇ ਅਗਲੇ ਪਿੰਡ ਵਿੱਚ ਚਲੇ ਗਏ, ਉੱਥੇ ਚੰਗੇ ਲੋਕ ਬੈਠੇ ਸੀ, ਉਹਨਾਂ ਨੇ ਉਹਨਾਂ ਨੂੰ ਬੜੀ ਜੀ ਆਇਆਂ ਕੀਤੀ, ਆਓ ਭਗਤ ਕੀਤੀ, ਉਹਨਾਂ ਦੀ ਟਹਿਲ ਸੇਵਾ ਕੀਤੀ। ਜਿਹੜੇ ਉਹ ਤੁਰਨ ਲੱਗੇ ਕਹਿੰਦੇ ਤੁਸੀਂ ਉੱਜੜ ਜਾਓ। ਅਤੇ ਮਰਦਾਨਾ ਜੀ ਨੇ ਪੁੱਛਿਆ, ਬਾਬਾ ਜੀ ਇਹ ਕੀ, ਜਿਹਨੇ ਤੁਹਾਨੂੰ ਮਾੜਾ ਲਫ਼ਜ਼ ਬੋਲੇ ਤੁਸੀਂ ਉਹਨਾਂ ਨੂੰ ਕਹਤੇ ਵਸਦੇ ਰਹੋ, ਜਿਹਨੇ ਤੁਹਾਡੀ ਸੇਵਾ ਕੀਤੀ ਤੁਸੀਂ ਕਹਿ ਤਾ ਉੱਜੜ ਜਾਓ। ਅਤੇ ਉਹਨੇ ਕਿਹਾ ਸੀ ਮੈਂ ਇਸ ਕਰਕੇ ਕਿਹਾ ਇਹ ਭਲੇ ਲੋਕ ਵਾ, ਇਹ ਦੁਨੀਆ ਜਿੱਥੇ ਵੀ ਜਾਣਗੇ ਭਲਾਈ ਦੇ ਕੰਮ ਕਰਨਗੇ, ਚੰਗੇ ਕੰਮ ਕਰਨਗੇ। ਸੋ ਸਾਡੇ ਗੁਰੂ ਦੀ ਉਪਦੇਸ਼ 'ਤੇ ਸਾਡਾ ਜਿਹੜਾ ਪੰਜਾਬ ਵਾ, ਸਾਡੇ ਪੰਜਾਬ ਦੇ ਜਿਹੜੇ ਲੋਕ ਵਾ, ਇਹ ਲੋਕ ਪੂਰੇ ਹਿੰਦੁਸਤਾਨ ਤੋਂ ਬਾਹਰ ਉੱਠ ਕੇ ਵਰਲਡ ਦੇ ਹਰ ਕੰਟਰੀ ਦੇ ਵਿੱਚ ਗਏ ਆ। ਉੱਥੇ ਆਪਣੇ ਜਾ ਕੇ ਇਹਨਾਂ ਨੇ ਚੰਗੇ ਕਾਰੋਬਾਰ ਕੀਤੇ ਆ, ਆਪਣੇ ਬਿਜ਼ਨਸ ਉੱਥੇ ਖੋਲ੍ਹੇ ਆ। ਅੱਜ ਜਿੰਨੇ ਪੰਜਾਬ ਦੇ ਪਾਰਲੀਮੈਂਟ ਵਿੱਚ MP ਬਣਦੇ ਆ, ਉਹ ਤੋਂ ਵੱਧ ਕੈਨੇਡਾ ਦੇ ਵਿੱਚ ਬਣ ਜਾਂਦੇ ਆ, ਇੰਗਲੈਂਡ ਦੇ ਵਿੱਚ ਬਣ ਰਹੇ ਆ। ਸਾਨੂੰ ਉਸ ਪਾਸਿਓਂ ਸਾਨੂੰ ਖੁਸ਼ੀ ਵੀ ਆ। ਇਹ ਠੀਕ ਆ, ਸਾਡਾ ਨੌਜਵਾਨ ਜਾ ਰਿਹਾ, ਉਹ ਭਾਵੇਂ ਸਟੱਡੀ ਬੇਸ 'ਤੇ ਜਾ ਰਿਹਾ, ਪਰ ਉਹਦਾ ਜਿਹੜਾ ਏਮ ਹੁੰਦਾ ਆ ਉਹ ਹੁੰਦਾ ਕਿ ਮੈਂ ਉੱਥੇ ਜਾ ਕੇ ਐਡਜਸਟ ਹੋ ਸਕਾਂ, ਕਿਉਂਕਿ ਇੱਥੇ ਸਾਡੀ ਲੈਂਡ ਹੋਲਡਿੰਗ ਛੋਟੀ ਆ, ਇੰਡਸਟਰੀ ਘੱਟ ਵਾ। ਸਾਡੀ ਜਿਹੜੀ ਪੰਜਾਬ ਦੀ ਭੂਗੋਲਿਕ ਸਥਿਤੀ ਆ, ਉੱਥੇ ਨਾ ਤਾਂ ਕੋਈ ਇੱਥੇ ਕੋਈ ਸਮੁੰਦਰ ਆ, ਨਾ ਕੋਈ ਹੋਰ ਸਾਡਾ ਖਣਿਜ ਪਦਾਰਥ ਵਾ। ਸਾਡਾ ਸਿਰਫ ਤੇ ਸਿਰਫ ਖੇਤੀ ਆ। ਖੇਤੀ ਲਈ ਵੀ ਸਾਡਾ ਜਿਹੜਾ ਡੇ ਬਾਏ ਡੇ ਸਾਡਾ ਰਕਬਾ ਘਟਦਾ ਜਾ ਰਿਹਾ। ਸੋ ਆਪਣੇ ਨੌਜਵਾਨਾਂ ਨੂੰ ਰੁਜ਼ਗਾਰ ਜਿਹੜਾ ਓਨਾ ਨਹੀਂ ਮਿਲ ਰਿਹਾ, ਉਹਦੀ ਭਾਲ ਦੇ ਵਿੱਚ ਬਾਹਰ ਜਾਂਦੇ ਆ। ਜਾਣੇ ਨਹੀਂ ਚਾਹੀਦੇ, ਪਰ ਸਾਰਿਆਂ ਨੇ ਆਪਣਾ ਉਪਜੀਵਿਕਾ ਕਮਾਉਣੀ ਆ ਤੇ ਉਹ ਜਾਂਦੇ ਆ। ਕਈ ਠੱਗੇ ਵੀ ਜਾਂਦੇ ਆ, ਕਈ ਜਾ ਕੇ ਸੈੱਟ ਵੀ ਹੁੰਦੇ ਆ। ਸੋ ਅਗਲਾ ਜਿਹੜਾ ਤੁਸੀਂ ਸਵਾਲ ਕੀਤਾ ਹੈ ਨਸ਼ੇ ਦਾ, ਨਸ਼ਾ, ਮੇਰੀ ਗੱਲ ਨੂੰ ਗਲਤ ਨਾ ਸਮਝੇ ਕੋਈ ਵੀ, ਪਰ ਇਹ ਹੈ ਕਿ ਨਸ਼ਾ ਥਰੂ ਆਊਟ ਵਰਲਡ ਆ। ਸਾਡੇ ਨਾਲੋਂ ਵੱਧ ਅਮਰੀਕਾ 'ਚ ਆ, ਕੈਨੇਡਾ 'ਚ ਆ, ਹੋਰ ਕੰਟਰੀਆਂ ਦੇ ਵਿੱਚ ਵੀ ਆ ਨਸ਼ਾ ਆ। ਪਰ ਇਹ ਇੱਕ ਪੂਰੀ ਦੁਨੀਆ ਦੇ ਉੱਪਰ ਇਹਨਾਂ ਦਾ ਇੱਕ ਇਹੋ ਜਿਹਾ ਸਿਸਟਮ ਬਣ ਗਿਆ ਆ ਕਿ ਨਸ਼ਾ ਜਿਹੜਾ ਆ ਉਹ ਫੈਲਾ ਕੇ ਕਮਾ ਰਿਹਾ ਸਾਰੇ ਮੁਲਕਾਂ ਦੇ ਵਿੱਚ। ਪਤਾ ਨਹੀਂ ਲੱਗਦਾ ਕਿੱਥੇ ਪੈਦਾ ਹੁੰਦਾ। ਲੋਕ ਕਹਿੰਦੇ ਚਿੱਟਾ ਜੀ, ਸਾਨੂੰ ਇਹ ਨਹੀਂ ਪਤਾ ਚਿੱਟਾ ਪੈਦਾ ਕਿੱਥੇ ਹੁੰਦਾ, ਉਹਨੂੰ ਕੌਣ ਤਿਆਰ ਕਰਦਾ। ਸੋ ਉਹ ਇਹੋ ਜਿਹੇ ਮਤਲਬ ਬੰਦੇ ਜਿਹੜੇ ਆ, ਉਹਦੇ ਵਿੱਚ ਸਾਰੀਆਂ ਸਰਕਾਰਾਂ ਵੀ ਅੱਜ ਤੱਕ ਫੇਲ ਆ, ਸਾਡਾ ਪ੍ਰਸ਼ਾਸਨ ਫੇਲ ਹੋ ਰਿਹਾ ਉਹਨੂੰ ਰੋਕਣ ਤੇ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ ਕਿ ਮੈਂ 4 ਹਫ਼ਤਿਆਂ ਵਿੱਚ ਖਤਮ ਕਰ ਦਊਂਗਾ। 5 ਸਾਲ ਉਹਦੇ ਬੀਤ ਗਏ, 2 ਸਾਲ ਆਹ ਵੀ ਬੀਤ ਗਏ। ਕੋਈ ਕਹਿੰਦਾ ਸੀ ਅਕਾਲੀ ਨਸ਼ਾ ਵੇਚਦੇ ਆ, ਹੁਣ ਅਸੀਂ ਤਾਂ ਅੱਜ ਪਾਵਰ 'ਚ ਹੈ ਨਹੀਂ 7 ਸਾਲ ਤੋਂ, ਹੁਣ ਨਸ਼ਾ ਕਿਉਂ ਵੱਧ ਗਿਆ ਇੰਨਾ? ਇਹਦਾ ਮੰਨ ਲਓ ਸਿਸਟਮ ਦੇ ਵਿੱਚ ਇਸ ਨਸ਼ਾ ਜਿਹੜਾ ਘਰ ਕਰ ਗਿਆ ਆ। ਸੋ ਇਹਨੇ ਸਾਡੀਆਂ ਜਵਾਨੀਆਂ ਬਰਬਾਦ ਕੀਤੀਆਂ, ਤਬਾਹ ਕੀਤੀਆਂ। ਔਰ ਦੁੱਖ ਮੈਨੂੰ ਇਹ ਹੈ ਕਿ ਆਪਣੇ ਨੌਜਵਾਨਾਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਇਹ ਨਸ਼ੇ ਦੀ ਆੜ ਦੇ ਵਿੱਚ ਕਿੱਦਾਂ ਦਾ ਭਿਆਨਕ ਨਸ਼ਾ ਆ ਰਿਹਾ ਜਿਹੜਾ ਤੁਹਾਨੂੰ ਨਾਮਰਦ ਬਣਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲਾਂ ਤੁਹਾਡੇ ਸਾਹਮਣੇ ਆਉਣਗੀਆਂ ਕਿ ਸਾਡੇ ਜਿਹੜੇ ਬੱਚੇ ਆ, ਇਹ ਇਸ ਗੱਲ ਦੇ ਵਿੱਚ ਇਹ ਫੇਲ ਹੋ ਜਾਣਗੇ, ਯਾਨੀ ਜਨਰੇਸ਼ਨ ਜਿਹੜੀ ਆ ਉਹ ਪੂਰੀ ਨਹੀਂ ਆ ਸਕਣੀ। ਇਹ ਅੱਜ ਡਾਕਟਰਾਂ ਨੇ ਇਹ ਰਿਪੋਰਟ ਵਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਬੇਨਤੀ ਵੀ ਕਰਨੀ ਚਾਹੁੰਦਾ, ਆਪਣੇ ਜੀਵਨ ਨੂੰ ਵਧੀਆ ਬਣਾਓ। ਜ਼ਿੰਦਗੀ ਦੇ ਵਿੱਚ ਬਹੁਤ ਕੁਛ ਵਾ ਖਾਣ ਵਾਸਤੇ, ਪਹਿਨਣ ਵਾਸਤੇ, ਇੰਜੋਏ ਕਰਨ ਵਾਸਤੇ। ਇਹ ਨਸ਼ੇ ਦੀ ਲਾਮਤ ਜਿਹੜੀ ਆ, ਇਹ ਤੋਂ ਆਪਣੇ ਆਪ ਨੂੰ ਬਚਾਓ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।